ਗੁੱਡੀਆਂ ਤਾਂ ਵੱਧ ਗਈਆਂ ਬਹੁਤ ਜ਼ਿਆਦਾ ਅੱਜ ਹਵਾ ਕਰਕੇ। ਪਹਿਲਾਂ ਥੋੜੀ ਹਵਾ ਘੱਟ ਸੀ, ਤਾਂ ਕਰਕੇ ਵੱਧਦੀ ਨਹੀਂ ਪਈ ਸੀ, ਧੁੱਪ ਨਹੀਂ ਆਈ ਸੀ। ਆਏ ਉਹ ਲੈ ਗਿਆ, ਖਿੱਚ ਲੈ ਗਿਆ, ਖਿੱਚ ਲੈ ਗਿਆ, ਖਿੱਚ ਲੈ ਗਿਆ, ਮਾਰ ਗਿਆ, ਮਾਰ ਗਿਆ, ਖਿੱਚ ਮਾਰ ਗਿਆ ਈ।
ਗਿਆ ਹੀ ਮਾਸੀ ਦਾ
ਓ ਮਾਸੀ ਦਾ ਭਾਂਜਾ ਨਹੀਂ ਗਿਆ, ਨਹੀਂ ਗਿਆ, ਨਹੀਂ। ਓਏ ਮਾਸੀ ਦਾ ਭਾਂਜਾ ਹੋ ਗਿਆ, ਮਾਸੀ ਦਾ ਭਾਂਜਾ। ਤੇਰੀ ਤੇਰੀ ਉਹ ਵਿਚਲੀ ਵਾਲੀ ਬੜੀ ਅ ਵਿੱਚ ਕੀ ਅਕਸ਼ੇ ਕੁਮਾਰ ਦਾ ਸਾਂਢੂ, ਅਕਸ਼ੇ ਅਕਸ਼ੇ ਉਸ ਦੇ ਨਾ ਉੱਤੇ ਭਈਆ ਚੜਿਆ ਹੋਇਆ ਸੀ, ਕਹਿੰਦਾ ਅਕਸ਼ੇ ਕੁਮਾਰ ਦਾ ਸਾਂਢੂ ਚੜਿਆ ਈ। ਪ੍ਰਭੂ ਦੀ ਕਿਰਪਾ ਨਾਲ ਗੁੱਡਾ ਲੁੱਟ ਲਿਆ ਅਜੇ ਚਵਰ। ਗੋਪੀ ਭਾਈ ਰੁਕਣਾ ਨਹੀਂ ਆ ਫਿਰ ਭਾਜੀ, ਘਰੇ ਨਾ ਖਿੱਚ ਲਿਓ, ਘਰੇ ਨਾ ਖਿੱਚ ਲਿਓ, ਘਰੇ ਨਾ। ਹੋ ਗਿਆ ਏ ਹੱਥੋਂ ਅਜੇ ਪ੍ਰਭੂ ਨੇ ਬਲੈਸ ਕਰਤਾ ਗੋਪੀ ਭਾਈ ਨੂੰ। ਕੀ ਭਾਈ, buy one get one free, buy one get one free. ਮਿੱਤਰੋ ਦੇਖੋ, buy one get one free. ਇੱਕ ਹੋਰ ਆ, ਚੈੱਕ ਕਰੋ, ਲਵੇਟਾ ਪਾ ਲਿਆ ਗੁੱਡੀ ਨੂੰ, ਉੱਪਰ ਖਿੱਚ ਖਿੱਚ ਮਾਰ ਦੇਣੀ ਆ ਉਹਨੇ। ਹਾਂਜੀ ਮਿੱਤਰੋ, welcome back to the channel, welcome back to the new video. ਤੇ ਗਾਇਜ਼ ਸਾਡੇ ਵੱਲੋਂ ਤੁਹਾਨੂੰ ਨਵੇਂ ਈਅਰ ਦੀਆਂ ਬਹੁਤ ਬਹੁਤ ਵਧਾਈਆਂ। I hope ਕਿ ਤੁਹਾਡਾ ਨਵਾਂ ਸਾਲ ਬਹੁਤ ਹੀ ਘੈਂਟ ਚੜੇ ਤੇ ਸਾਡਾ ਵੀ ਨਵਾਂ ਸਾਲ ਘੈਂਟ ਚੜ ਗਿਆ। ਅਸੀਂ ਚੜ ਗਏ ਜੀ ਕੋਠੇ ਤੇ ਪਤੰਗਾਂ ਵਧਾਣ। ਆਇਓ ਫਿਰ ਚਲੀਏ ਉੱਪਰ। ਅੱਜ ਅਸੀਂ ਲਾਇਆ ਸੀ ਡੈਕ। ਹਾਂਜੀ ਸੰਗਤਾਂ ਚੜੀਆਂ ਨੇ, ਅਸੀਂ ਵੀ ਚੜ ਗਏ ਅੱਜ ਹੀ। ਆਜੋ ਹੁਣ ਗੁੱਡੀ ਵਧਾਈਏ, ਵਿੱਚ ਲਾਈਏ। ਹਾਂਜੀ ਮਾਸਟਰ ਸਲੀਮ
ਮੂੰਹ 'ਚ ਵਾੜ ਦੇ।
ਏ ਮਿੱਤਰੋ, ਗੁੱਡੀ ਚੜ ਗਈ ਸਾਡੀ, ਆ ਦੇਖ ਲੋ new year ਦੀ ਖੁਸ਼ੀ ਚ। ਖਿੱਚ ਮਾਰਦੀ, ਰੁਕੀ ਨਾ ਆਈ। ਉਹ ਡੋਰ ਉਹ ਲੰਘ ਗਈ ਮਿੱਤਰੋ ਗੁੱਡੀ ਦੀ, ਨਹੀਂ ਤੇ ਲੁੱਟ ਲੈਣਾ ਸੀ। ਇੱਕ ਆ ਤਿੰਨ ਗੁੱਡੀਆਂ ਵਰਦੀਆਂ ਵੀ ਆ, ਸਾਡੀ ਪਿੰਕ ਵਾਲੀ ਗੁੱਡੀ ਏ। ਹਾਂਜੀ ਹਾਂਜੀ, ਖਿੱਚ ਖਿੱਚ ਖਿੱਚ, ਹਾਏ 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 ਹਾਏ। ਜੀ ਰੁਕਣਾ ਨਹੀਂ ਏ ਅੱਜ, ਨਹੀਂ ਰੁਕਣਾ। ਗੋਪੀ ਭਾਜੀ ਖਿੱਚ ਟੈਸਟ ਤਾਂ ਕਰਾਓ, ਖਿੱਚ ਟੈਸਟ ਤਾਂ ਕਰਾਓ ਭਾਜੀ।
ਯਾਰ ਗੁੱਡੀ ਗੁੱਡੀ ਸਹੀ ਨਹੀਂ ਹੈਗੀ ਯਾਰ, ਭਾਰੀ ਬਹੁਤ ਆ।
ਪਰ ਓਕੇ ਓਕੇ
ਇਹ ਨਾ ਕਰਨ ਨੂੰ ਕਿ ਹਵਾ ਸ਼ੁਕਰ ਇੱਧਰ ਦੀ ਆਈ।
ਲਾਓ ਪਿੱਛੇ। ਕੀ ਹੋਇਆ?
ਹੋ ਗਿਆ ਅੱਜ ਵਿੱਚ ਕੈਪਚਰ ਕਰ ਲਈ ਕੰਮ।
ਉਹ ਦੇਖ ਪਿੱਛੇ ਆਂਦਾ ਪਿਆ ਗੁੱਡਾ ਕੈਪਚਰ। ਆ ਚੈੱਕ ਕਰੋ ਮਿੱਤਰੋ, ਅੱਜ ਬੱਦਲ ਆ, ਹੁਣੇ ਧੁੱਪ ਚੜੀ ਸੀ ਫਿਰ ਰੁਕ ਗਈ ਏ, ਪਰ ਦੁਬਾਰਾ ਧੁੱਪ ਚੜੇਗੀ ਫਿਰ ਪੇਚੇ ਫਿਰ ਦੁਬਾਰਾ ਆਲ ਟਾਈਮ ਲੱਗ ਰਹੇ ਹੈ ਪੇਚੇ, ਆਲ ਟਾਈਮ ਲੱਗਦੇ ਰਹੇ ਨੇ ਲੋਹੜੀ ਤੱਕ, ਬਸੰਤ ਤੱਕ। ਕਿਉਂ ਵੀ ਗੋਪੀ ਭਾਜੀ?
ਉਹ ਅੱਜ ਖਿੱਚਣਾ ਪੈਂਦੀ ਮੇਰੀ ਗੁੱਡੀ ਸਹੀ ਨਹੀਂ ਹੈਗੀ, ਮੇਰੇ ਕੋਲ ਤੇਜ਼ੀ ਨਹੀਂ ਘੁੰਮਣੀ ਆ।
ਛੱਬੀ ਜਨਵਰੀ ਲੋਹੜੀ, ਸਤਾਈ, ਤੇਈ ਯੈਸ ਤੇ ਕੱਪੜੇ ਪ੍ਰੈਸ ਕਰਾਣੇ ਨੇ। ਗੁੱਡੀਆਂ ਤਾਂ ਵੱਧ ਗਈਆਂ ਬਹੁਤ ਜ਼ਿਆਦਾ ਅੱਜ ਹਵਾ ਕਰਕੇ। ਪਹਿਲਾਂ ਥੋੜੀ ਹਵਾ ਘੱਟ ਸੀ, ਤਾਂ ਕਰਕੇ ਵੱਧਦੀ ਨਹੀਂ ਪਈ ਸੀ, ਧੁੱਪ ਨਹੀਂ ਆਈ ਸੀ, ਪਰ ਹੁਣ ਮੌਸਮ ਥੋੜਾ ਸਹੀ ਹੋ ਗਿਆ, ਤਾਂ ਕਰਕੇ ਵੱਧਣੀਆਂ ਵੀ ਸ਼ੁਰੂ ਹੋ ਗਈਆਂ।
ਉਹ ਯਾਰ ਗੁੱਡੀ ਬਹੁਤ ਭਾਰੀ ਨਹੀਂ ਖਿੱਚ ਮਾਰ ਖਿੱਚੀ ਆਪਣੇ ਕੋਲ ਚੱਲ ਜਾਂਦੀ ਆ, ਉਸੇ ਵੇਲੇ ਬੜ ਜਾਂਦੀ ਹੈ।
ਆਹ ਦੇਖੋ ਸਾਹਮਣੇ ਤਿੰਨ ਚਾਰ ਗੁੱਡੀਆਂ ਇੱਧਰ, ਚਾਰ ਪੰਜ ਗੁੱਡੀਆਂ ਇੱਧਰ, ਛੇ ਤੇ ਪੰਜ ਨੌ। ਤੇ ਆਹ ਚੈੱਕ ਕਰੋ ਜੀ, ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਤੀਹ। ਬੱਬੋ ਬਾਬਾ ਜੀ, ਗੁੱਡੀਆਂ ਅੱਜ ਵਧਣ ਡੀਆਂ ਨੇ, ਰੱਬ ਦੀ ਕਿਰਪਾ ਹੋਈ ਏ, ਬਲੈਸ ਹੋਏ ਆ,
ਬਲੈਸਡ ਹੋਏ ਆ। ਉਹਦੇ ਯਸੂ ਹੋ ਗਿਆ ਉਹਦੇ ਨਾਲ ਦੇ
ਕਿਰਪਾ। ਆ ਕੀ ਹੋਇਆ? ਆ ਕੀ ਹੋਇਆ?
ਹੋ ਗਿਆ।
ਆ ਕੀ ਹੋ ਗਿਆ? ਆ ਕੀ ਹੋ ਗਿਆ? ਮਰਨਾ ਤੇ ਨਾਲ ਮਾਰਨਾ ਵੀ ਇਕੱਠਾ ਸਾਂਝਾ। ਆਪਣਾ ਗੁੱਡਾ ਉੱਪਰ ਕਰਨਾ।
ਗੁੱਡੀ ਬਣਾ ਲਵਾਂ।
ਉਹ ਦੇਖ, ਉਹ ਦੇਖ, ਹਰਜੀ ਨੂੰ ਖਿੱਚ ਪੈ ਜਾਣੀ ਹੁਣ, ਵਿੱਚੋਂ ਇੱਥੇ ਨੂੰ ਵੀ ਲੱਗ ਜਾਣੀ ਹੈ।
ਉਹ ਦੇ ਮੈਨੂੰ ਵੀ ਚਿਹਰਾ ਲੱਗ ਜਾਣੀ ਹੈ ਦੇਖੀ। ਸਹੀ ਗੱਲ ਆ। ਇੱਕ ਉਹ ਦੇ ਉਧਰੋਂ ਟੁੰਪੜੂ
ਉਹ ਲੱਗ ਗਿਆ ਈ, ਉਹ ਗਿਆ ਈ। ਹਾਂਜੀ, ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਗੁੱਡੀ ਵਢਾ ਲਈ ਜੇ।
ਆਪਣੇ। ਉਹ ਯਾਰ ਡੋਰ ਚੜਾ ਦੇ ਮਾੜੀ, ਜਲਦੀ ਕਰ, ਮੈਂ ਖਿੱਚ ਮਾਰ ਕੇ ਜਾਂਦੀ ਜਾਵੇ, ਨਹੀਂ ਜਾਂਦੀ ਨਾ ਜਾਵੇ। ਲੈ ਲੈ ਲੈ, ਹੁਣ ਹੁਣ ਠੀਕ ਆ, ਹੁਣ ਠੀਕ ਆ।
ਅੱਲਾ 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 ਅੱਲਾ, ਹਾਂਜੀ ਉਹ ਠੀਕ ਏ, ਮਜ਼ਾ ਆ ਗਿਆ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਮਜ਼ਾ ਆ ਗਿਆ।
ਬਲੈਸ ਕਰਤਾ ਪ੍ਰਭੂ, ਪ੍ਰਭੂ ਨੇ ਬਲੈਸ ਕੀਤਾ ਇਹਨੂੰ।
ਬਲੈਸ ਹੋ ਗਈ। ਡੋਰ ਛੁਡਾ ਦੇ ਮਾੜੀ ਜੀ।
ਗੁੱਡਾ ਹੀ ਢਹਿ ਗਿਆ ਵਿਚਾਰੇ ਦਾ।
ਇਹ ਇਹਨੂੰ ਬਲੈਸ ਕਰਾਣੇ, ਦੇਖੀ ਹੁਣ ਮੈਂ ਖੇਡਦੇ ਨਹੀਂ ਇਹਨੂੰ, ਦੇਖੀ।
ਕਿਹੜਾ ਆ ਪੱਦੜ?
ਆਹੋ, ਦੇਖੀ ਦੇਖੀ ਕਿਹਦਾ ਭਈਏ ਦਾ, ਦੇਖ ਕਿਹਦਾ ਏ।
ਪਤਾ ਨਹੀਂ ਕੌਣ ਆ।
ਦੇਖ ਯਾਰ, ਆ ਤੈਨੂੰ ਏਦਾਂ
ਮਾਰੋ ਜੂ ਮਾਰੋ, ਕਿਹੜਾ ਹੀ ਕਿਹੜਾ ਹੀ ਨਹੀਂ ਹੈਗਾ। ਇੱਧਰ ਨਹੀਂ ਹੈਗਾ, ਇੱਧਰ ਵੀ ਨਹੀਂ ਹੈਗਾ, ਇੱਧਰ ਵੀ ਨਹੀਂ। ਕਿੱਧਰ ਹੈ, ਕਿੱਧਰ ਹੈ, ਕਿੱਧਰ ਹੈ, ਕਿੱਧਰ ਹੈ? ਨਹੀਂ ਲੱਭਿਆ।
ਦੇਖ।
ਤੇਰੇ ਨੇ ਗੱਡੀ ਲੈ ਲਈ ਟ੍ਰਿਪਲ ਜ਼ੀਰੋ ਵਨ ਨੀ ਵਿੱਚ ਮਜੈਰੋ ਦੇ, ਰੱਖ ਲਈ ਦੇਸੀ ਗੰਨ ਗੋਪੀ ਭਾਜੀ ਨੇ। ਅੱਜ ਹੀ ਗੋਪੀ ਭਾਜੀ ਖਿੱਚ ਮਾਰ ਕੇ ਦਿਖਾਓ ਇੱਕ ਵਾਰੀ।
ਮੰਨਦੀ ਨਹੀਂ ਭਾਜੀ।
ਮਾਰੋ ਮਾਰੋ ਭਾਜੀ, ਵੀਡੀਓ 'ਚ ਤਾਂ ਬੜਾ ਛਾਂਦੇ ਹੋ, ਦਗ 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 ਕਰਕੇ ਖਿੱਚਾ ਮਾਰਦੇ ਹੋ।
ਭੁੱਲ ਗਿਆ, ਭੁੱਲ
ਗੱਲ ਕੀ ਹੈ?
ਗੁੰਝਲ ਛੁੱਟ ਲੈਣ ਦੋ ਫੇਰ ਮਾਰ।
ਗੁੰਝਲ ਕੀ ਆ ਇਹ ਭਾਲੂ। ਹਾਂਜੀ ਹਾਂ ਜੀ, ਗੁੱਡ ਵਧਾ ਲਓ, ਉਹਨ ਲਾਓ। कनेक्टेड, आपके लिए हमने ब्लूटूथ कनेक्ट किया है, अब गाना सुनो बस आप। ਉਹ ਤੁਹਾਨੂੰ ਸੁਣਾਣਾ ਨਹੀਂ ਕਿਉਂਕਿ ਕਾਪੀਰਾਈਟ ਆ ਜਾਣਾ ਹੈ।
ਤੁਹਾਨੂੰ ਕੋਈ ਨਹੀਂ ਨਾ
ਓਏ ਓਏ ਜੀ ਮਾਰੋ ਨੇ
ਰੁਕ ਜਾ ਯਾਰ ਹੁਣ।
ਨਾਲੇ ਆਵਾਜ਼ ਘੱਟ ਦਿਆ ਕਰੀ, ਠੀਕ ਹੈ ਨਾ?
ਅਰਜੁਨ ਨੇ ਦੇਖੀ ਕੇਲਾ ਕਰਾਉਣਾ ਹੁਣ।
ਹਾਂਜੀ ਹਾਂਜੀ ਹਾਂਜੀ, ਵਡਵਾ ਨਾ ਲਿਓ। Ton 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 ton. ਮਿੱਤਰੋ ਆ ਦੇਖਿਓ, ਜਾਂ ਖਾਵਾਂਗੇ ਖਿੱਚ ਜਾਂ ਮਾਰਾਂਗੇ। ਗੋਪੀ ਭਾਜੀ, ਗੋਪੀ ਭਾਜੀ, ਗੋਪੀ ਭਾਜੀ, ਗੋਪੀ ਭਾਜੀ ਸਲੋ ਕਿਉਂ ਹੋਏ ਅੱਜ? ਗੋਪੀ ਭਾਜੀ ਚੱਲੇ ਨੇ ਪੁੱਠੇ ਪਾਸਿਓਂ ਖਿੱਚ ਮਾਰ। ਗੋਪੀ ਭਾਜੀ ਰੁਕਣਾ ਨਹੀਂ ਆ ਫਿਰ। ਭਾਜੀ ਘਰੇ ਨਾ ਖਿੱਚ ਲਿਓ, ਘਰੇ ਨਾ ਖਿੱਚ ਲਿਓ, ਘਰੇ ਨਾ। ਹੋ ਗਿਆ ਏ ਹੱਥੋਂ ਅਜੇ ਪ੍ਰਭੂ ਨੇ ਬਲੈਸ ਕਰਤਾ ਗੋਪੀ ਭਾਜੀ ਨੂੰ। ਗਗਨ ਭਾਜੀ, ਹਾਂਜੀ ਠੀਕ ਹੋ? ਨਵੇਂ ਸਾਲ ਦੀਆਂ ਮੁਬਾਰਕਾਂ। ਗੱਟੂ ਖੋਲਿਆ, ਪ੍ਰਭੂ ਦੀ ਕਿਰਪਾ ਨਾਲ ਗੁੱਡਾ ਲੁੱਟ ਲਿਆ ਅਜੇ ਵਲੋਗਰ ਸਾਹਿਬ। ਹਾਂਜੀ ਪੈਕਟ ਗੁੱਡੀਆਂ ਗੁੱਡੀਆਂ ਵੀ ਲੈ ਆਂਦੀ ਆ ਭਾਜੀ ਨੇ। ਗੱਲ ਕੀ ਏ ਪਤੀਲਾ ਜੀ ਏ ਤੇ ਅਸਲਾ ਵੀ ਨਾਲ ਰੱਖਦਾ, ਪੋਲੀਥੀਨ ਚ ਲਵੇਟ ਕੇ ਮਾਲ ਰੱਖਦਾ, ਕਾਪੀਰਾਈਟ ਆ ਜਾਣਾ।
ਵੀ ਭਾਜੀ ਹੁਣ ਨਹੀਂ ਰੁਕਦੇ, ਹੁਣ ਨਹੀਂ ਰੁਕਦੇ, ਹੁਣ ਨਹੀਂ ਰੁਕਦੇ।
ਯਾਰ ਦੋਨੋਂ ਜਾਣਗੇ।
ਹਾਂਜੀ, ਦੋ ਜਾਣਗੇ ਤੇ ਦੋਨੋਂ ਜਾਣਗੇ ਕਹੋ ਫਿਰ। ਹਾਂ, ਮਾਰ ਤੇ ਖਿੱਚ, ਰੁਕਣਾ ਨਹੀਂ ਆ।
ਆਰਾਮ ਭਾਈ ਨੇ ਚੱਲਣਾ ਈ।
ਹਾਂਜੀ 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 ਹਾਂਜੀ, ਨਾਮ ਲੈ ਕੇ ਗੁੱਡੀ ਵੱਢਣੀ। ਹਾਂਜੀ ਹਾਂਜੀ, ਮਾਰ ਦੇ, ਰੁਕੀ ਨਾ ਹੁਣ, ਰੁਕੀ ਨਾ, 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 ਚੱਲ ਹੋ ਗਿਆ ਏ। ਓ ਆ ਜਾਈਏ ਪਿੱਛੇ ਹੋਏ ਅੱਜ ਪਰਚਾਨੀ ਪੂਰੀ। ਮਿੱਤਰੋ, ਅੱਜ ਗੁੱਡੀਆਂ ਵੱਧਦੀਆਂ ਵੀ ਆ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ। ਆ ਦੇਖ ਲਓ, ਓ ਯੋਧਾ ਵੀ ਲੱਗਾ ਹੀ ਗੁੱਡੀ ਵਧਾਉਣ। ਆ ਦੇਖੋ ਯੋਧਾ ਨੰਬਰ ਦੋ, ਤਿੰਨ, ਚਾਰ। ਹਾਂ, ਛੋਟਾ ਯੋਧਾ ਰਾਵਣ। ਹਾਂਜੀ, ਹੈ
ਓਏ ਹੁਣ ਅਰਜੁਨ ਦੀ ਵਾਰੀ। ਗੁੱਡੀ ਇਹਦੀ ਗੁੱਡੀ ਨਹੀਂ ਪਤਾ ਨਾਲੇ ਦੀ ਜਾਂ ਨੂਰ ਦੀ ਪਤਾ ਨੀ ਕੀ ਕਰਨ ਡਿਆ।
ਯਾਰ, ਮੈਂ ਕਰਾਂ, ਤੂੰ ਸਾਈਡ ਤੇ ਨਹੀਂ ਕਰਨਾ, ਮੈਂ ਤੇਰੇ ਵਿੱਚ ਪੈਣਾ।
ਜੱਟ ਦੇ ਪੈਸੇ ਤੇ ਐਸ਼ ਕਰ ਗਏ, ਤੂੰ ਕਿਹੜਾ ਪੇਲੀ ਐ, ਤੂੰ ਕਿਹੜਾ ਪੇਲੀ ਏ। ਨੱਤੀਆਂ ਨੱਤੀਆਂ ਸ਼ਰਬ ਦੀਆਂ ਅੱਖੀਆਂ ਵੇ ਮੇਰੇ ਦਿਲਦਾਰ ਦੀਆਂ। ਹਾਂਜੀ, ਕਾਲਾ ਮੋਤੀਆ ਹੋਇਆ ਅੱਖਾਂ ਤੇ। ਲਾ ਦੇ ਪੇਚਾ ਫਿਰ, ਲਾ ਦੇ, ਖਿੱਚ ਮਾਰ ਦੇ ਜਾਂ ਉੱਪਰ ਧਰ ਦੇ। ਪਹਿਲਾਂ ਵਧਾ ਲੈ, ਪਹਿਲਾਂ ਵਧਾ ਲੈ,
ਨਾ ਖਿੱਚ, ਨਾ ਖਿੱਚ।
ਪਹਿਲਾਂ ਵਧਾ, ਉੱਪਰ ਲੰਮੇ ਪਾ ਦੇ, ਫਿਰ ਲੰਮੇ ਪਾ ਦੇ। ਹਜੇ ਨਹੀਂ ਗਈ, ਹਜੇ ਨਹੀਂ ਗਈ, ਹਜੇ ਨਹੀਂ ਗਈ, ਹਜੇ ਹੈਗਾ, ਹਜੇ ਜ਼ੋਰ ਹੈਗਾ ਹਜੇ ਪੱਟਾਂ 'ਚ।
ਹੈਗਾ ਕੰਮ।
ਉਹ ਆਪਸ ਦੇ ਬੰਦੇ ਨਾਲ ਲਾ ਲਾ, ਆਪਸ 'ਚ ਨਾ ਲਾ ਲਿਓ ਪੇਚਾ।
ਰਹਿਣ ਦੇ, ਜੋ ਖਿੱਚਦਾ ਮਜ਼ਾ ਨਾ ਬਸ।
ਲੰਮੇ ਪਾ ਦੇ।
ਰਾਮ ਭਾਈ ਬੋਲੇ
ਜਾਈ ਜਾਈ ਜਾਈ।
ਨਾ ਰੱਖ ਉੱਤੇ, ਰਹਿਣ ਦੇ।
ਢਿੱਲ ਦਾ ਪੇਚਾ ਧਰ ਦੇ, ਉਹਨੇ ਕਿਸੇ ਹੋਰ ਲਾ ਦੇਣਾ ਹੀ ਫਿਰ।
ਅਰਜੁਨ ਨੂੰ ਮਾਰ ਲਾ ਖਿੱਚ, ਗੁੱਡੀ ਆਏਗੀ, ਰਹਿਣ ਦੇ।
ਗੁੱਡੀ ਆਏਗੀ ਕਹਿੰਦਾ। ਉਹ ਪੇਚਾ ਉਧਰ ਲਾ ਆਇਆ ਈ, ਉਹ ਲੈ ਗਿਆ, ਖਿੱਚ ਲੈ ਗਿਆ, ਖਿੱਚ ਲੈ ਗਿਆ, ਖਿੱਚ ਲੈ ਗਿਆ, ਮਾਰ ਗਿਆ, ਮਾਰ ਗਿਆ, ਖਿੱਚ ਮਾਰ ਗਿਆ ਈ।
ਗਿਆ ਹੀ ਮਾਸੀ ਦਾ ਭਾਂਜਾ।
ਓ ਮਾਸੀ ਦਾ ਭਾਂਜਾ ਨਹੀਂ ਗਿਆ, ਨਹੀਂ ਗਿਆ, ਨਹੀਂ ਗਿਆ, ਨਹੀਂ।
ਗਿਆ ਹੀ, ਗਿਆ ਹੀ ਆ ਗਿਆ ਈ।
ਓਏ ਮਾਸੀ ਦਾ ਭਾਂਜਾ ਹੋ ਗਿਆ। ਮਾਸੀ ਦਾ ਭਾਂਜਾ। ਤੇਰੀ ਤੇਰੀ ਉਹ ਵਿਚਲੀ ਵਾਲੀ ਬੜੀ ਆ ਵਿੱਚ ਕੀ ਅਕਸ਼ੇ ਕੁਮਾਰ ਦਾ ਸਾਂਢੂ।
ਆਹੋ।
ਅਕਸ਼ੇ ਅਕਸ਼ੇ ਉਸ ਦਿਨ ਨਾ ਉੱਤੇ ਭਈਆ ਚੜਿਆ ਹੋਇਆ ਸੀ, ਕਹਿੰਦਾ ਅਕਸ਼ੇ ਕੁਮਾਰ ਦਾ ਸਾਂਢੂ ਚੜਿਆ ਈ। ਖਿੱਚ ਖਾਣ ਲੱਗਾ ਈ ਦੂਜਾ, ਉਹ, ਉਹ, ਬੰਦ ਕਰਦੀ ਗਾਣਾ, ਖਿੱਚ ਖਾਣ ਲੱਗਾ ਈ।
ਬੰਦ ਆ ਨਾ, ਇਹ ਲਾਣਾ ਨਹੀਂ ਲਾਣਾ।
ਹਾਂਜੀ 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 ਹਾਂਜੀ, ਰੁਕਣਾ ਨਹੀਂ। ਆਪਣੀ ਏ, ਆਪਣੀ ਏ। ਖੁਸ਼ ਕਿੰਨਾ ਹੋਇਆ ਈ ਗੁੱਡੀ ਬਣਾ ਕੇ ਏ। ਗਾਇਸ, ਪੇਚਾ ਲੱਗਣ ਜਾ ਰਿਹਾ ਉਧਰ।
ਥੱਲੋਂ ਦੀ ਕਿ ਇੱਥੋਂ ਦੇ ਪੁੱਲ ਲਾ ਦਈਏ, ਤੈਨੂੰ ਬਣਾ ਦਈਏ ਇੰਜੀਨੀਅਰਿੰਗ।
ਜ਼ੂਮ ਮਾਰ ਕੇ ਦਿਖਾ ਦਿਓ ਆਪਣੀ ਗੁੱਡੀ ਕਿੱਥੇ ਆ।
ਉਹਦਾ ਖਲੇਰਾ ਨਾ ਪਾ ਕੇ ਆਈ, ਚੱਲ ਜਾ
ਖਲੇਰਾ ਇੰਨੇ ਕਾਹਦਾ ਪਾਣਾ ਕਿ ਗੁੱਡੀ ਵਧੇਗੀ ਤੇ ਖਲੇਰਾ ਪਾਉ। ਉਹ ਨਾ ਖਿੱਚੀ, ਨਾ ਖਿੱਚੀ ਸਹੀ ਆ।
ਗੁੱਡੀਆਂ ਲੈ ਜਾ। ਨਾ ਖਿੱਚ।
ਨਹੀਂ ਖਿੱਚਦਾ, ਮੇਰੀ ਗੁੱਡੀ ਲੰਮੇ ਪੈ ਗਈ।
ਵਧਾ ਤੇ ਲੈ ਆ, ਵਧਾ ਤੇ ਲੈ ਪਹਿਲੇ।
ਉਹ ਉਹ ਇੱਕ ਹੋਰ ਗੁੱਡੀ ਲੈ ਕੇ ਆਇਆ। ਆਇਆ ਆਇਆ, ਰੁਕ ਜਾ।
ਅੰਕਲ।
ਕਿਹੜੀ ਗੁੱਡੀ ਲੈ ਆਈ?
ਕਾਗਜ਼ ਵਾਲੀ ਦੇ ਦੀ।
ਓਏ ਓਏ ਓਏ,
इधर आओ, इधर आओ, इधर आओ।
ਓਏ ਡੋਰ ਦਿਓ।
वो देखो, हमारी मदद कर रहा है कोई। वो देख, हमारे लिए काइट लेके आया है।
ਓਏ ਓਏ, ਇੱਧਰ ਆਇਓ, ਓਏ ਓਏ।
ਜਿਹੜੀ ਉਡਾ ਰਿਹਾ ਛੱਡ ਦੇ ਭਾਵੇਂ।
ਉਹ ਇੱਧਰ ਆਇਓ।
ਉਹਦੇ ਪਰਾਂ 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 ਪਰਾਂ।
ਭਰਾਵਾ, ਵੱਜਦੀ ਨਹੀਂ ਪਈ, ਹਵਾ ਹੀ ਨਹੀਂ ਹੈਗੀ, ਹਵਾ ਹੀ ਰੁਕ ਗਈ। ਸਾਡੀ ਵਾਲੀ ਹਵਾ ਹੀ ਬੰਦ ਹੋ ਜਾਂਦੀ ਹੈ।
ਆ ਇਹਦੇ ਚ ਝੂਠ ਬੋਲਦਾ ਪਿਆ।
ਉਹ ਝੂਠ ਭਰਾਵਾ, ਤੇ ਉੱਤੇ ਧਰ ਦੇਣੀ।
ਜੇ
ਗੁੱਡੀ ਬੜੀ ਸਹੀ ਜਿਹਦੇ ਨਾਲ ਖਿੱਚ ਮਾਰਨ ਦੇ।
ਜੇ ਗੁੱਡੀ ਇਹਨੂੰ ਉੱਤੇ ਲਾ ਲਈ, ਹੁਣ ਮੈਂ ਤੇਰੀ ਵੀਡੀਓ ਬਣਾਵਾਂ ਗੁੱਡੀ ਦੀ।
ਆ ਲਾ, ਉੱਤੇ ਰੱਖਣ ਲੱਗਾ ਈ ਉਹਦੇ।
ਉਹ ਭਰਾਵਾ, ਗੁੱਡੀ ਮੇਰੀ ਚੱਲ ਜਾਵੇ ਬਸ ਜਿੱਥੇ ਜਾਂਦੀ ਹੋਈ।
ਆਪਣਾ ਹੀ ਕਿਸਮਤ।
ਚੱਲ ਤੋੜ ਲੂੰ ਮੈਂ, ਤੋੜ ਲੂੰ।
ਤੈਨੂੰ ਪਤਾ ਕਿਹਦੇ ਹੱਥ 'ਚ ਆ ਗਿਆ ਇਹ?
ਅੰਗੂਠਾ ਬਣਾ ਨਾ ਤਗੜੇ ਵਾਲਾ, ਫੇਰ ਹੀ ਮਜ਼ਾ ਆਣਾ ਹੈ। ਤੋੜ ਲੂੰ।
ਤੈਨੂੰ ਪਤਾ ਕਿਹਦੇ ਹੱਥ 'ਚ ਆ ਗਿਆ?
ਹੱਸ ਫਿਰ, ਹੱਸ ਮੈਂ ਤੋੜ ਹੀ ਲੈਣੀ। ਰੋ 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 ਕੇ ਦਿਖਾ।
ਓਏ ਆ
ਕੀ ਭਾਈ, buy one get one free, buy one get one free. ਮਿੱਤਰੋ, ਦੇਖੋ, ਬਾਈ ਵਨ ਗੈਟ ਵਨ ਫ੍ਰੀ। ਇੱਕ ਹੋਰ ਆ, ਚੈੱਕ ਕਰੋ, ਲਵੇਟਾ ਪਾ ਲਿਆ ਗੁੱਡੀ ਨੂੰ, ਉੱਪਰ ਖਿੱਚ ਖਿੱਚ ਮਾਰ ਦੇਣੀ ਆ ਉਹਨੇ। ਗਾਇਜ਼, ਹੋ ਗਿਆ ਏ। ਉਹ ਫੜ ਫੜ, ਓਏ ਫੜ, ਓਏ ਫੜ ਫੜ ਫੜ, ਖਿੱਚ। ਉਹ ਮਿੱਤਰੋ, ਗੁੱਡੀਆਂ ਲੁੱਟ ਲਈਆਂ ਤਿੰਨ ਤਿੰਨ, ਚੈੱਕ ਕਰੋ। ਓਏ ਖਿੱਚ ਖਿੱਚ ਖਿੱਚ। ਓਏ ਰੁਕ ਜਾ ਬੱਚੇ, ਰੁਕ ਜਾ। ਓਏ ਉਧਰ ਚੈੱਕ ਕਰ, ਦੋ ਗੁੱਡੀਆਂ ਉਧਰ, ਦੋ ਗੁੱਡੀਆਂ ਇੱਧਰ, ਇੱਕ ਗੁੱਡੀ ਇੱਧਰ ਲੁੱਟ ਲਈ ਏ। ਬਲੈਸ ਕੀਤਾ ਹੈ ਪ੍ਰਭੂ ਨੇ, ਬਲੈਸ ਕੀਤਾ ਏ ਜੀ। ਖਿੱਚ ਮਾਰਨ ਲੱਗੇ ਗੋਪੀ ਭਾਜੀ। ਹਾਂਜੀ, ਕਿਹੜੀ ਗੁੱਡੀ ਨੂੰ ਆ ਲਈ?
ਜਿਹੜੀ ਆ ਗਈ।
ਜਿਹੜੀ ਆ ਗਈ ਮਾਰ ਦੇਣੀ ਹੈ ਇਹਨੂੰ ਵੀ, ਆਪਣੇ ਬੰਦੇ ਨੂੰ ਵੀ ਰੇੜ ਦੇ ਵਿੱਚ ਨਾਲ ਹੀ ਲਾ ਦੇ ਫਿਰ। ਮਿੱਤਰੋ, ਆਵਾਜ਼ ਥੋੜੀ ਜਿਹੀ ਘੱਟ ਕਰ ਲਓ। ਇਸ ਤੋਂ ਵੀ ਘੱਟ? ਹਾਂਜੀ,
ਕਾਪੀਰਾਈਟ ਆ ਜਾਣਾ ਹੀ ਹੁੰਦੇ।
ਕਾਪੀਰਾਈਟ ਆ ਜਾਂਦਾ ਹੁੰਦਾ ਆ। ਚੈੱਕ ਕਰੋ ਜੀ, ਗ- ਗੋਪੀ ਭਾਜੀ ਖਿੱਚ ਮਾਰਨ ਲੱਗੇ ਨੇ।
ਓਏ ਤੂੰ ਕਿਸੇ ਦੇ ਥੱਲੇ ਨਾ ਮਾਰਦੀ।
ਮਾਰ ਦੇ ਖਿੱਚ।
ਰੁਕ ਜਾ, ਉਹਦੇ ਕਿੱਥੋਂ ਆ ਗਿਆ ਉਹ?
ਦੇਖਦੇ ਆ ਗੋਪੀ ਭਾਜੀ ਜਿੱਤਦੇ ਅੱਜ ਕਿ ਨਹੀਂ।
ਆਪਣਾ ਭਾਈ ਆ, ਇਹਨੂੰ ਲੱਗ ਜਾਣੀ, ਉਹਨੂੰ ਭਾਵੇਂ ਲੱਗਣਾ ਲੱਗਿਆ ਉਹਦੇ।
ਹਾਂ, ਦੇਖੀ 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 ਦੇਖੀ। ਆਏ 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 ਆਏ, ਗਾਟੀ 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 ਗਾਟੀ। ਆ ਦੇਖੀ, ਚੈੱਕ ਚੈੱਕ ਕਰ, ਚੈੱਕ ਕਰ, ਚੈੱਕ ਕਰ। ਹਾਂਜੀ ਹਾਂਜੀ ਹਾਂਜੀ।
ਘਰੇ ਇਹਦੇ ਤੇ ਅੱਬਾ ਦੀ ਫੋਟੋ ਲਾ ਲਾ ਨਾਲ।
ਅੰਮਾ ਕੀ ਫੋਟੋ ਲਗਾਓ।
ਨਾ ਬੋਲ, ਨਾ ਬੋਲ। ਓਏ ਚੈ- ਮਾਰ ਖਿੱਚਦੇ ਹੁਣ।
ਵਾਹ, ਦੇਖ ਵਿੱਚ ਇਹਨੂੰ ਮਾਰ।
ਤੇ ਤੂੰ ਮਾਰ ਦੇ ਇਹਨੂੰ, ਨਿਤਿਸ਼ ਨੂੰ ਵੀ ਲੈ ਜਾ ਵਿੱਚ ਹੀ ਫਿਰ। ਲੈ ਜਾ ਬਾਬਾ ਜੀ, ਰੁਕਣਾ ਨਹੀਂ ਹੈ, ਰੁਕਣਾ ਨਹੀਂ ਹੈ ਬਸ ਤੂੰ।
ਤਿੰਨ ਤਿੰਨ ਜਾਣੇ ਤਿੰਨ ਤਿੰਨ।
ਓਏ ਨੀਚੇ ਆ ਜਾ, ਨੀਚੇ ਆ ਜਾ।
ਖਿੱਚ ਮਾਰਨੇ ਕੀ ਨਿੰਜਾ ਟੈਕਨੀਕ, ਖਿੱਚ ਦੇ।
ਓਏ ਕੋਠੇ ਸੁੱਟ ਦੇ ਅਰਜੀ।
ਮਾਰ ਦੇ, ਰੁਕੀ ਨਾ ਗੋਪੀ, ਹੁਣ ਰੁਕਣਾ ਨਹੀਂ ਆ, ਰੁਕਣਾ ਨਹੀਂ ਆ। ਕੈਮਰੇ ਸਾਹਮਣੇ ਓ ਚੱਲ ਕਿਆ ਏ ਜਿੱਤ ਭਾਜੀ ਅੱਜ ਹੀ, ਅੱਜ ਹੀ, ਅੱਜ ਹੀ, ਅੱਜ ਹੀ। ਆ ਦੇਖੋ ਬੱਚੇ, ਉਹ ਵੜਤੀ ਏ। ਜਿੱਤ ਦਾ ਫੋਨ ਆ ਗਿਆ, ਜਿੱਤ ਦਾ ਫੋਨ ਆ ਗਿਆ ਚ।
ਕਈ ਗੁੱਡੀ ਮੇਰੀ ਕਿੱਥੇ?
ਦੂਏ ਦੇ ਉੱਤੇ ਨੂੰ
ऊपर आ, ऊपर ऊपर आ।
ਉੱਪਰ ਉੱਪਰ ਆ ਜਾ ਯਾਰ।
ਹਾਂ, ਦੇਖੋ ਕਰਨ ਔਜਲਾ ਬਣਿਆ ਫਿਰਦਾ ਈ।
शाबाश।
ਚੱਲ ਮਾਰ ਦੇ ਖਿੱਚ, ਕਿਹਨੂੰ ਮਾਰਨੀ ਹੈ?
ਚੈੱਕ ਕਰੋ ਜਿਹਨੂੰ ਲੱਗ ਗਈ ਲੱਗ ਗਈ।
ठीक है ठीक है, नीचे आया, रोक के नीचे आया।
ਜਿਹਨੂੰ ਲੱਗ
ਆ ਗੁੱਡੀ ਰਿਸ਼ਤਾ ਨਹੀਂ
ਦੇਖੋ, ਗੁੱਡੀ ਨਹੀਂ ਵੱਢਣ ਨਹੀਂ ਦਿੰਦੇ ਤੁਸੀਂ।
ਭਾਜੀ ਹੁਣ ਵੱਢਣੀ ਆ ਗੁੱਡੀ ਫਿਰ, ਠੀਕ ਹੈ ਨਾ?
ਪੱਕਾ ਪੱਕਾ।
ਪੱਕਾ
ਬਾ ਵਿੱਚ ਜੇ ਇੱਕ ਅੱਧੀ ਨਾ ਨਾ ਫਸੇ ਫੇਰ ਤਾਂ ਲੱਗ ਜਾਏਗੀ ਆ।
ਮਾਰ ਦੇ ਫਿਰ, ਰੁਕਣਾ ਨਹੀਂ ਹੈ।
ਨਹੀਂ ਨਹੀਂ ਨਹੀਂ, ਉਹਨੇ ਫਸਾ ਦੇਣੀ।
ਉਹਨੇ ਫਸਾ ਦੇਣੀ ਸਾਲੇ ਨੇ ਗੰਦੇ ਕੋਲ।
ਰਹਿਣ ਦੇ, ਢਿੱਲ ਛੱਡ ਫਿਰ, ਢਿੱਲ ਛੱਡ ਫਿਰ। ਇੱਧਰ ਇੱਧਰ ਮਾਰ ਦੇ, ਇਹਨੂੰ ਹੀ ਮਾਰ ਦੇ, ਦੇਖੀ ਜਾਊਗੀ।
ਗੁੱਡੀ ਪਾ ਦੇਣੇ ਸਾਲੀ ਫਿਰ।
ਲੰਮੇ ਨਾ ਪਾਈ, ਮਾਰ ਦੇ ਗੋਪੀ,
ਸੁੱਟ ਕੇ ਦੇਖ
ਮਾਰ ਦੇ। ਚੱਲ ਭਾਜੀ, ਦੇਖਦੇ ਨਹੀਂ ਪਿੱਛੇ ਮੁੜ ਕੇ ਉਹਨੂੰ ਕੋ, ਦੇਖਦਾ ਨਹੀਂ, ਦੇਖਦਾ ਨਹੀਂ, ਦੇਖਦਾ ਨਹੀਂ, ਦੇਖਦਾ ਨਹੀਂ, ਦੇਖਦਾ ਨਹੀਂ, ਦੇਖਦਾ ਨਹੀਂ, ਦੇਖਦਾ ਨਹੀਂ।
ਗੋਪੀ ਵਧਾ ਤਾਂ ਸਹੀ ਤੂੰ ਲਾਈ।
ਆਪਸ 'ਚ ਹੀ ਪੇਚਾ ਲਾਈ ਜਾਂਦਾ ਸੀ, ਆਪਸ 'ਚ ਹੀ ਗੁੱਡੀ ਵਢਵਾ ਲਈ ਆ। ਓਏ happy new year, happy new year, happy noodle, happy noodle. Guys, ਮੇਰੇ ਵੱਲੋਂ ਤੁਹਾਨੂੰ ਦਿਲੋਂ happy noodle, happy noodle, happy noodle. ਆਪਸ ਚ ਪੇਚਾ ਲਾਈ ਜਾਂਦੇ ਈ। ਖਿੱਚ, ਹੱਥੋਂ ਹੀ ਜਾਣੀ ਆ ਫਿਰ। ਖਿੱਚ ਖਿੱਚ ਖਿੱਚ। ਓਏ ਤੁਸੀਂ ਉਹ ਖੇਡਣ ਦੇ ਹੋ ਡੱਬੀ ਡੱਬੀ, ਉਹ ਡੱਬੀ ਡੱਬੀ ਨਹੀਂ ਹੁੰਦਾ, ਕੋਨਾ ਕੋਨਾ, ਇੱਕ ਉਧਰ ਕੋਨੇ ਲੱਗਾ ਈ, ਇੱਕ ਉਧਰ ਕੋਨੇ ਲੱਗਾ ਈ, ਇੱਕ ਆਹ ਕੋਨਾ ਲੱਗਾ। ਆਹੀ ਗੁੱਡੀ ਆਪਣੀ। ਗੋਪੀ ਤਿਆਰੀ ਨਾਲ ਹੀ ਅੱਗੇ ਉਹ ਗੁੱਡੀ ਫੜ ਲਈ ਗੋਪੀ ਨੇ, ਕਹਿੰਦਾ ਅੱਜ ਨਹੀਂ ਜਾਣ ਦੇਣੀ। ਮਾਰ ਦੇ ਖਿੱਚ। ਉਹ ਯਾਰ, ਉਹ ਬਾਕੀ ਤੁਹਾਡੇ ਮੈਂਬਰ ਥੱਲੇ ਖੇਡਣ ਦੇ ਨੇ। ਹੈ
ਝੂਲਾ ਬਣਿਆ ਸੀ ਹੁਣ।
ਝੂਲਾ ਨਿੱਕੂ ਪਾਰਕ, ਨਿੱਕੂ ਪਾਰਕ, ਨਿੱਕੂ ਪਾਰਕ।
ਨਾ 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 ਬੇਬੀ ਨਾ।
ਹਾਏ।
ਆਓ
ਕੀ ਫਾਇਦਾ ਕਿ ਬਿਨਾਂ ਕਿੰਨੀ ਤਾਂ ਵਧਾ ਕੇ ਦੇਵਾਂ ਤੈਨੂੰ। ਲਿਆ ਅੱਲਾ ਅੱਲਾ ਲਿਆ ਚਲੋ ਅੱਛਾ।
ਆ ਮੇਰਾ ਬੱਚਾ, ਆ ਮੇਰਾ ਬੱਚਾ। ਉਲੂ ਲੁਲੂ ਲੁਲੂ, ਓਏ ਹੋਏ, ਮਿੱਤਰ ਫੋਨ ਡਿੱਗ ਗਿਆ। ਮੇਰਾ ਨਹੀਂ ਹੈ,
ਫੋਨ ਲੱਗਿਆ ਨਹੀਂ।
ਮੇਰਾ ਨਾ ਸੈੱਟ ਪਾਗਲ।
ਉਹਦਾ ਸੁੱਟਦਾ ਯਾਰ।
ਜੇਬ ਚੋਂ ਨਿਕਲਿਆ ਹੀ। ਹੋਪ ਕਰਦੇ ਹਾਂ ਕਿ ਤੁਹਾਨੂੰ ਇਹ new year ਦਾ ਇਹ ਪਤੰਗਬਾਜ਼ੀ ਦਾ ਵਲੋਗ ਵਧੀਆ ਲੱਗਿਆ। ਜੇ ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਬਾਕੀ ਲੋਹੜੀ ਦਾ ਵਲੋਗ ਆਏਗਾ ਜੀ, ਬਣੇ ਰਹੀਓ, ਜੁੜੇ ਰਹੀਓ, ਘੈਂਟ ਘੈਂਟ ਕੰਟੈਂਟ ਆਂਦਾ ਰਹੇਗਾ। ਹੁਣ ਤੁਹਾਨੂੰ ਮਿਲਦੇ ਹਾਂ ਜੀ ਅਸੀਂ ਅਗਲੇ ਵਲੋਗ ਚ। ਓਕੇ, ਬਾਏ, ਅਲਵਿਦਾ।
ਨਹਾ ਕੇ ਮਿਲਦੇ ਆ, ਨਹਾਣਾ ਤਾਂ ਸਵੇਰ ਦਾ ਨਹਾਤਾ ਨੀ।
ਖਿੱਚਾਂ ਵਾਲਾ ਬੰਦਾ, ਹਾਂਜੀ।